ਰਾਜੂ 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 ਸ਼ਾਹਪੁਰੀਆ ਆ ਵੀ ਕਾਂਦਰਾ ਵਾਲੇ ਪੰਮੇ ਦਾ ਚੰਡਿਆ ਹੋਇਆ।
ਪਹਿਲਾਂ ਤਾਂ ਜੀ ਕਰਦਾ ਜੀ Kabaddi ਛੱਡ ਦਈਏ ਜੀ।
ਹਾਂ।
ਪਹਿਲਾਂ ਤਾਂ ਬਹੁਤ ਔਖਾ ਸੀ ਜੀ, ਜਿੱਦਾਂ ਮੇਰਾ ਵਿਆਹ ਹੋ ਗਿਆ ਜੀ ਅਤੇ ਸਰਦਾ ਨਹੀਂ ਸੀ।
ਹੂੰ। ਹੂੰ।
ਫਿਰ ਵਿਆਹ ਤੋਂ ਬਾਅਦ ਕਹਿੰਦੇ ਸਵੇਰ ਨੂੰ ਜਾਣਾ, ਸ਼ਾਮ ਨੂੰ ਹਰ ਜਾਣਾ, ਕਹਿੰਦੇ ਛੱਡ ਦੇ Kabaddi ਤੂੰ।
ਹੂੰ। ਹੂੰ।
ਸੋਚਦੀ ਸੀ ਮਤਲਬ ਕਿ ਜਿੱਦਾਂ ਥੋੜ੍ਹਾ ਕੁ ਘਰ ਦਾ ਮਾਹੌਲ ਸਹੀ ਨਹੀਂ ਸੀ, ਫਿਰ ਘਰ ਦਾ ਸਰਕਲ ਜਿਹੜਾ ਸੀ ਉਹ ਸਹੀ ਨਹੀਂ ਸੀ ਚੱਲਦਾ। ਹਾਂਜੀ, ਫਿਰ ਖਰਚੇ ਦੀ ਥੋੜ੍ਹੀ problem ਹੁੰਦੀ ਸੀ। ਫਿਰ ਜਦੋਂ ਜਾਂਦੇ ਸੀ ਪੂਰਾ ਪੂਰਾ ਦਿਨ ਲੱਗ ਜਾਂਦਾ ਸੀ, ਫਿਰ ਸ਼ਾਮ ਨੂੰ ਉਹੀ 100 ਰੁਪਇਆ ਲੈ ਕੇ ਘਰੇ ਆ ਜਾਣਾ। ਫਿਰ ਮੈਂ ਕਹਿਣਾ ਵੀ ਇੱਦਾਂ ਆਪਣਾ ਬੱਚਾ ਵੀ ਆ ਹੁਣ, ਅਤੇ ਫਿਰ ਘਰ ਦਾ ਜਿੱਦਾਂ ਚੱਲਦਾ ਨਹੀਂ ਹੈਗਾ ਸੀਗਾ। ਫਿਰ ਮੈਂ ਕਹਿੰਦੀ ਸੀ ਤੁਸੀਂ ਕੋਈ ਕੰਮ ਕਰ ਲਓ ਤੋਂ, ਉਹਦੇ 'ਚ ਆਪਾਂ ਨੂੰ ਥੋੜ੍ਹੇ ਬਹੁਤੇ ਖਰਚਾ ਘਰ ਦਾ ਸਹੀ ਚੱਲੂਗਾ।
ਫਾਦਰ ਸਾਹਿਬ ਜੀ ਖੇਤੀ ਕਰਦੇ ਸੀ, 5-6 ਖੱਤੇ ਆਪਦੇ ਸੀ ਅਤੇ ਸਾਹ ਦੀ problem ਸੀਗੀ ਮੈਨੂੰ, ਅਤੇ ਮੈਨੂੰ ਖੇਤੀ 'ਚ ਜੋੜਤਾ ਜੀ।
ਹੂੰ। ਹੂੰ।
ਕਹਿੰਦੇ ਖੇਤੀ ਕਰਦਾ ਅਤੇ ਕਹਿੰਦਾ ਖੇਤੀ ਕਰੋ ਸਮਝੂ, ਕਹਿੰਦਾ ਕਿਸੇ ਨੇ ਦੱਸਣਾ ਨਹੀਂ ਖੇਤੀ ਬਾਰੇ।
ਹੂੰ। ਹੂੰ।
ਫਿਰ ਮੈਂ ਖੇਤੀ ਬਾਰੇ ਲੱਗ ਗਿਆ, ਫਿਰ ਖੇਤੀ 'ਚ ਵੀ ਹੋ ਗਿਆ, ਨਾਲ ਪੜ੍ਹਨਾ ਵੀ, ਅਤੇ ਫਿਰ ਮੈਂ Kabaddi ਵੱਲ ਹੋ ਗਿਆ ਜੀ।
ਹੂੰ। ਹੂੰ। ਜੀ ਠੀਕ ਹੈ ਰੋ।
ਮੇਰੇ ਬਾਪੂ ਦੀ ਡੈਥ ਹੋ ਗਈ ਸੀ ਜਿੱਦਾਂ, ਅਤੇ ਫਿਰ ਕਰਦੇ ਕਰਾਉਂਦਾ ਜੀ।
ਹੂੰ।
ਮੈਂ ਕਿਹਾ ਚਲੋ ਲਾਗੇ ਫੈਕਟਰੀ ਸੀ ਬਿਜਲੀ ਮਿਲ ਦੀ, ਅਤੇ ਮੈਂ ਉੱਥੇ ਰਾਤ ਨੂੰ ਜਾਣਾ, ਟਰੈਕਟਰ ਚਲਾਉਣਾ, ਅਤੇ 10,000 ਰੁਪਈਆ ਮੈਨੂੰ ਦਿੰਦੇ ਸੀ ਉਹ ਮਹੀਨੇ ਦਾ, ਅਤੇ ਉੱਥੇ ਹੀ ਮਿਹਨਤ ਮੁਹਨਤ ਮਾੜੀ ਮੋਟ ਕਰਨੀ ਅਸੀਂ ਕਰ ਕੁਰ ਕੇ, ਅਤੇ ਫਿਰ ਇੱਦਾਂ ਡਰਾਈਵਰਾਂ ਨੂੰ ਕਹਿ ਦੇਣਾ 2 ਘੰਟੇ ਦੇ ਦਿਓ ਸੌਣ ਨੂੰ ਮੈਨੂੰ, ਅਤੇ ਸਵੇਰ ਨੂੰ ਮੈਂ ਜਿੱਦਾਂ ਖੇਡਣਾ, ਮੰਨ ਲੈਂਦੇ ਸੀ ਕਹਿਣਾ ਜੀ ਮੈਂ।
ਹੂੰ। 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 ਹੂੰ।
ਅਤੇ ਫਿਰ ਆਣ ਕੇ ਫਿਰ ਕਿੱਟ ਚੱਕਣੀ ਅਤੇ ਫਿਰ ਤੁਰ ਪੈਣਾ ਜੀ। ਫਿਰ ਉੱਥੇ ਮਾੜਾ ਮੋਟਾ ਦੇਸੀ ਜੁਗਾੜ ਮੈਂ ਬਣਾਇਆ ਸੀ ਜਿਹੜਾ ਜਿੰਮ ਜੁੰਮ ਲਾਉਣ ਨੂੰ, ਸਪਰੈਂਟਾਂ ਮਾਰ ਲੈਂਦਾ ਹੁੰਦਾ ਸੀ ਮੈਂ ਉੱਥੇ। ਫਿਰ
ਉੱਥੇ ਆਪਦਾ ਜੁਗਾੜ ਤਿਆਰ ਕਰ
ਹਾਂ, ਟਾਇਰ ਟੂਰ ਇੱਦਾਂ ਰੱਖੇ ਸੀਗੇ ਮੈਂ, ਇੱਦਾਂ ਵੇਟ ਵੂਟ ਆਪਾਂ ਉੱਥੇ ਹੀ ਮਾਰੀ ਮੁਰੀ ਜਾਣਾ, ਡੰਡ ਮਾਰਨੇ, ਸਪਰੈਂਟਾਂ ਮਾਰਨੀਆਂ, ਡੰਡ ਡੁੰਡ ਲਾਈ ਜਾਣੇ ਉੱਥੇ ਹੀ ਆਪਣੇ। ਮਾੜੀ ਮੋਟੀ ਮਿਹਨਤ ਮੈਂ ਉੱਥੇ ਹੀ ਕਰੀ ਜਾਂਦਾ ਸੀ।
ਦੇਸੀ ਤਰੀਕੇ ਨਾਲ ਬਣਾ ਲਿਆ ਸੀ ਉਹ?
ਦੇਸੀ ਨਹੀਂ, ਪਿੰਡੋਂ ਵੀ ਲਾਂਭੇ ਜਿੱਦਾਂ ਦਿੰਦੇ, ਟਿੱਚਰਾਂ ਕਰਨੀਆਂ, ਕੁਛ ਨਹੀਂ ਬਣਨਾ ਕਹਿੰਦੇ ਤੇਰਾ।
ਹੂੰ। ਹੂੰ।
ਮੈਂ ਕਿਹਾ ਕੋਈ ਨਾ ਜੀ, ਰੱਬ ਹੈਗਾ ਜੀ, ਸੋਚੂ। ਇੱਕ ਨਾਲ ਮੇਰੇ ਮੁੰਡਾ ਹੁੰਦਾ ਸੀ ਹੋਰ, ਉਹ ਵਧੀਆ ਖੇਡਦਾ ਹੁੰਦਾ ਸੀ ਮੇਰੇ ਤੋਂ ਪਹਿਲਾਂ ਦਾ, ਅਤੇ ਅਸੀਂ ਦੋਵੇਂ ਤੁਰੇ ਪਿੰਡੋਂ ਹੀ ਰੇਡਰ ਹੁੰਦਾ ਸੀ, ਅਤੇ ਅਸੀਂ ਦੋਵਾਂ ਨੇ ਜਾਣਾ ਅਤੇ ਉਹ ਵੀ ਕਰਦੇ ਕਰਾਉਂਦੇ ਆ ਜੀ।
ਹੂੰ। ਪਿੰਡੋਂ ਹੀ? ਹੂੰ। ਹੂੰ। ਹੂੰ।
ਉਹ ਕਹਿੰਦਾ ਕੁਛ ਬਣਨਾ ਹੈ ਨਹੀਂ ਆਪਣਾ, ਐਵੇਂ ਸਰੀਰ ਨੂੰ ਸਵੇਰੇ ਚੱਲ ਜਾਂਦੇ ਹਾਂ, ਸ਼ਾਮ ਨੂੰ ਆ ਜਾਂਦੇ ਹਾਰ ਕੇ, ਘਰ ਦੇ ਵੀ ਗਾਲਾਂ ਕੱਢਦੇ, ਆਪਾਂ ਰੋਜ਼ ਹਾਰ ਜਾਂਦੇ ਹਾਂ।
ਹੂੰ। ਹੂੰ। ਹੂੰ।
ਮੈਂ ਕਿਹਾ ਕੋਈ ਨਾ ਹੌਸਲਾ ਰੱਖ ਤੂੰ, ਕੋਈ ਨਾ ਆਪਾਂ ਹੋਊਗਾ ਕਿਸੇ ਦਿਨ ਆਵਾਂਗੇ ਲੋਕਾਂ ਦੇ ਮੂਹਰੇ।
ਹੂੰ। ਹੂੰ।
ਨਹੀਂ ਉਹ ਪਰ ਕਹਿੰਦਾ ਨਹੀਂ ਮੈਂ ਨਹੀਂ ਖੇਡਣੀ।
ਪਰ ਉਹਨੇ ਛੱਡਤੀ ਫਿਰ Kabaddi?
ਉਹਨੇ ਜੀ Kabaddi ਛੱਡਤੀ 2
ਕਈ ਵਾਰ ਉੱਧਰ ਖੇਡਣ ਚੱਲ ਜਾਣਾ ਇੱਦਾਂ। ਅਸੀਂ ਬਹੁਤ, ਮੈਂ ਤਾਂ ਰਾਜੂ ਨੇ ਬਹੁਤ struggle ਕੀਤਾ। ਅਸੀਂ ਬਥੇਰੇ ਰਾਤ ਨੂੰ 12-12 ਵਜੇ ਤੱਕ ਆਉਣਾ ਹੈ ਨਾ ਖੇਡ ਖੂਡ ਕੇ, ਪਰ ਕੁਛ ਨਹੀਂ ਮਿਲਦਾ ਹੁੰਦਾ ਸੀਗਾ। ਕਦੇ 200 ਦੇ ਦਿੱਤਾ, ਕਦੇ 400, ਕਈ ਵਾਰ ਉੱਦਾਂ ਹੀ ਬਸ ਤੇਲ ਖਰਚਾ ਵੀ ਪੱਲਿਓਂ ਪੈ ਜਾਂਦਾ ਹੁੰਦਾ ਸੀਗਾ।
ਪਸ਼ੂ ਪਸ਼ੂ ਜਦੋਂ ਰੱਖੇ ਸੀ ਤੇ ਮੇਰੇ ਇੱਦਾਂ ਪਸ਼ੂਆਂ ਨੂੰ ਜਾਂ ਕਰੰਟ ਲੱਗ ਕੇ ਮਰ ਗਏ ਸੀ। ਇੱਦਾਂ ਘਰੇ ਪਤਾ ਨੀ ਨਵਾਂ ਰੱਸਾ ਪਾਇਆ ਸੀ, ਪਤਾ ਨਹੀਂ ਕੀ ਚੱਕਰ ਬਣਿਆ, ਅੱਧ 'ਚੋਂ ਗੱਭਿਓਂ ਰੱਸਾ ਕੱਟਿਆ ਪਿਆ ਸੀ। ਅਤੇ ਹਜੇ ਮੈਂ ਮੈਚ ਜਾਣਾ ਸੀ ਸਿੰਧਣਾ, ਅਤੇ ਮੇਰੇ ਜਾਂਦਾ ਮੈਂ ਪਹੁੰਚਿਆ ਹੀ ਸੀ, ਮੈਨੂੰ ਫੋਨ ਆ ਗਿਆ, ਕਹਿੰਦੇ ਗਾਈ ਮਰ ਗਈ ਕਹਿੰਦੇ ਤੇਰੀ। ਮੈਂ ਕਿਹਾ ਕੀ ਚੱਕਰ ਬਣਿਆ? ਕਹਿੰਦੇ ਕਰੰਟ ਲੱਗ ਗਿਆ। ਇੱਦਾਂ ਟੋਕੇ ਨੂੰ ਤਾਰ ਪਾਈ ਸੀ, ਉੱਥੋਂ ਕਦੇ ਪੱਠੇ ਨਹੀਂ ਖਾਧੇ, ਕਰੰਟ ਨੂੰ ਮੂੰਹ ਪਾ ਲਿਆ, ਰੱਸਾ ਨਵਾਂ ਗੱਭਿਓਂ ਟੁੱਟ ਗਿਆ। ਅਤੇ ਫਿਰ ਮੈਂ ਕਰਦੇ ਕਰਾਉਂਦਿਆਂ ਜੀ, ਫਿਰ ਮੈਨੂੰ ਕਹਿੰਦੇ ਇੱਦਾਂ ਚੱਕਰ ਬਣਿਆ। ਫਿਰ ਮੈਨੂੰ ਘਰੋਂ ਗਾਲਾਂ ਜਿਹੀਆਂ ਪਈਆਂ, ਤੈਨੂੰ Kabaddi ਦੀ ਪਈ ਭੱਜ ਗਿਆ, ਪਸ਼ੂਆਂ ਵੱਲ ਨਹੀਂ ਦੇਖ ਕੇ ਗਿਆ। ਫਿਰ ਮੈਨੂੰ ਉਦੋਂ ਫਿਰ ਮੈਂ ਮੈਚ ਖੇਡਿਆ, ਜਿੱਦਾਂ ਮੈਂ ਖੇਡ ਪਿਆ ਖੇਡਿਆ, ਜਿੱਦਾਂ ਮੈਂ ਟੈਨਸ਼ਨ ਟੁਨਸ਼ਨ ਨਾਲ ਖੇਡਿਆ, ਚੱਲ ਮੈਂ ਕਿਹਾ ਗਾਲਾਂ ਹੀ ਪੈਣੀਆਂ ਜਾ ਕੇ, ਪਸ਼ੂ ਮਰ ਗਏ ਇੱਦਾਂ ਨਾ, ਚੱਲ ਹੋ ਗਿਆ। ਹੋਰ ਕਿੱਦਾਂ ਭਾਜੀ? ਹਾਂ ਵਧੀਆ, ਸੈੱਟ ਹੈ ਜੀ।
ਬਹੁਤ ਔਖਾ ਟਾਈਮ ਕੱਢਿਆ, ਮਤਲਬ ਕਿ ਜਿੱਦਾਂ ਬੱਚੇ ਦਾ ਵੀ ਦਵਾਈ, ਤਨਵੀਰ ਸਾਡਾ ਜਦੋਂ ਹੋਇਆ ਸੀ ਉਦੋਂ ਠੀਕ ਨਹੀਂ ਸੀ, ਇਹਦੇ ਦਿਲ ਵਿੱਚ ਜਿੱਦਾਂ ਛੇਕ ਸੀਗਾ ਅਤੇ ਫਿਰ ਉਹਦਾ ਕਰਕੇ ਸਾਨੂੰ ਬਹੁਤ ਜਿੱਦਾਂ ਹੁੰਦਾ ਸੀ। ਕੋਈ ਡਾਕਟਰ ਸਾਨੂੰ ਕਹਿੰਦਾ ਸੀਗਾ ਵੀ ਤੁਸੀਂ ਇਹਨੂੰ ਚੰਡੀਗੜ੍ਹ ਲੈ ਜਾਓ, ਕੋਈ ਕਿਤੇ ਲੈ ਜਾਓ, ਕੋਈ ਕਿਤੇ ਲੈ ਜਾਓ। ਮਤਲਬ ਕਿ ਇੱਕ ਤਾਂ ਉਸ ਦਿਮਾਗ ਦੇ ਉੱਤੇ stress ਉਸ ਗੱਲ ਦਾ ਰਹਿੰਦਾ ਸੀਗਾ।
ਅਤੇ ਫਿਰ ਮੇਰੀ ਵਾਈਫ ਨੇ ਕਿਹਾ ਵੀ Kabaddi ਛੱਡ ਦੇ, ਕੁਛ ਨਹੀਂ ਬਣਦਾ ਜੀ ਇੱਥੋਂ।
ਹੂੰ
ਮੈਂ ਕਿਹਾ ਨਹੀਂ, ਇੱਕ ਸਾਲ ਦਿਓ ਮੈਨੂੰ।
ਹੂੰ ਹੂੰ
ਫੇਰ ਲਿਆ, ਫਿਰ ਦੂਜਾ ਸਾਲ ਮੈਨੂੰ ਫੇਰ ਦਿੱਤਾ, ਧੱਕੇ ਨਾਲ ਖੇਡਿਆ ਮੈਂ, ਨਹੀਂ ਖੇਡਣਾ ਮੈਂ ਕਿਹਾ ਮੈਂ
ਹੂੰ ਹੂੰ।
Kabaddi ਕੱਪ ਖੇਡਿਆ ਜਾ ਰਿਹਾ ਹੈ। ਇਸ ਵੇਲੇ ਮਨੀ ਪੱਤੋ ਵਾਲੀਏ ਦੀ ਰੇਡ, ਚਾਰ ਚਾਰਾਂ ਦੇ ਵਿੱਚੋਂ ਇੱਕ ਪਾਸੇ Raju Shahpuria, Raju Shahpuria, Raju.
ਤਾਂ ਰਾਜੂ ਦੀ ਜਿਹੜੀ Kabaddi ਦੇਖੀ ਆ, ਉਹਦੇ 'ਚ ਇਹ ਨਜ਼ਰ ਆਇਆ, ਉਹ 'ਚ ਇਹ ਦਿਖ ਰਿਹਾ ਵੀ ਉਹ ਬੰਦੇ ਨੇ Kabaddi ਬਹੁਤ ਵਧੀਆ ਖੇਡੀ, Kabaddi ਪਿੱਛੇ ਪਿਆ ਵੀ ਰਿਹਾ, ਉਹਨੂੰ ਛੱਡਣਾ ਵੀ ਨਹੀਂ ਸੀ ਚਾਹੁੰਦਾ Kabaddi ਨੂੰ, ਮਾੜੇ ਹਾਲਾਤਾਂ 'ਚ ਵੀ ਨਹੀਂ ਛੱਡਿਆ ਉਹਨੇ, ਭਾਵੇਂ ਉਹਦੀ ਕੋਈ problem ਆਈ ਉਹਦੇ ਫਾਦਰ ਸਾਹਿਬ ਨੂੰ ਲੈ ਕੇ, ਭਾਵੇਂ ਕੰਮ ਨੂੰ ਲੈ ਕੇ, ਫਾਈਨੈਂਸ਼ੀਅਲੀ ਤੌਰ ਤੇ ਵਿਆਹ ਹੋ ਜਾਂਦਾ, ਘਰ ਤੋਂ ਅਲੱਗ ਹੋ ਜਾਂਦਾ, ਇਹ ਸਾਰੀਆਂ ਘਟਨਾਵਾਂ ਉਹਦੀ ਜ਼ਿੰਦਗੀ 'ਚ ਆਈਆਂ, ਪਰ ਉਹ ਲੜਦਾ ਰਿਹਾ ਇਸ ਚੀਜ਼ ਦੇ ਨਾਲ ਤੇ ਲੜ ਕੇ Kabaddi ਤੇ ਉਹਦੀ ਜਿੱਤ ਜਿਹੜੀ ਹੈ ਇਸ ਚੀਜ਼ 'ਚ ਨਜ਼ਰ ਆਉਂਦੀ ਹੈ ਵੀ ਜਿਹੜੇ ਅੰਕੜੇ ਜਦੋਂ ਆਪਾਂ ਫਰੋਲੇ ਤਾਂ ਉਹਦੇ 'ਚ ਇਹ ਨਜ਼ਰ ਆਇਆ, ਇਸ ਚੀਜ਼ ਦੇ ਵਿੱਚ ਦਿਖਿਆ ਵੀ ਉਹਨੇ ਦੋ ਟੱਚ ਲੈ ਕੇ ਇੱਕ ਜੱਫਾ ਲਾਉਂਦਾ, ਤੇ ਜਾਫੀਆਂ ਵਾਲੇ ਪਾਸੇ ਕੋਈ ਵੀ ਇਹੋ ਜਿਹਾ ਪਲੇਅਰ ਹੈ ਨਹੀਂ ਜਿਹਨੇ ਇਹੋ ਜਿਹਾ ਪ੍ਰਦਰਸ਼ਨ ਕੀਤਾ ਹੋਵੇ। ਦੂਜੀ ਰਹੀ ਗੱਲ ਇਹ ਵੀ ਉਹਦੇ ਇੰਨੇ ਪ੍ਰਦਰਸ਼ਨ ਦੇ ਬਾਵਜੂਦ ਵੀ ਉਹਦਾ ਕੋਈ ਮੁੱਲ ਨਹੀਂ ਪਿਆ, ਉਹਨੂੰ ਨਾ ਕਿਸੇ ਬਾਹਰਲੇ ਦੇਸ਼ ਦਾ ਕੋਈ ਦੌਰਾ ਹਜੇ ਤੱਕ ਹੋਇਆ, ਨਾ ਉਹਨੂੰ ਕੋਈ ਵੱਡੀ ਅਮਾਊਂਟ ਮਿਲੀ ਹੈ Kabaddi ਖੇਡਣ ਦੇ ਬਦਲੇ 'ਚ, ਤੇ ਨਾ ਹੀ ਉਹਨੂੰ ਸਭ ਤੋਂ ਜਿਹੜੀ ਜ਼ਰੂਰੀ ਚੀਜ਼ ਹੁੰਦੀ ਹੈ ਵੀ ਉਹ ਗਰਾਊਂਡ 'ਚ ਆਵੇ ਤੇ ਲੋਕਾਂ ਦੀਆਂ ਤਾੜੀਆਂ ਉਹਨੂੰ ਫੜ ਫੜ ਵੱਜਣ ਵੀ ਹਾਂ ਜੀ ਹੁਣ ਆਹ ਵੱਡਾ ਪਲੇਅਰ ਆ ਗਿਆ।
ਉਹ ਭਾਵੇਂ ਉਹ ਵੱਡਾ ਪਲੇਅਰ ਹੈਗਾ ਹੀ ਵੀ ਹੈ, ਪਰ ਫਿਰ ਵੀ ਕਿਸੇ ਨੂੰ ਪਤਾ ਨਹੀਂ। ਉਹ ਤਾੜੀਆਂ ਜਿਹੜੀ ਉਹ ਜਿਹੜੀਆਂ ਡਿਜ਼ਰਵ ਕਰਦਾ ਉਹ, ਉਹਨੂੰ ਹਜੇ ਤੱਕ ਮਿਲੀਆਂ।
ਗੇਮ ਤਾਂ ਹੁਣ ਤਾਂ ਬਹੁਤ ਵਧੀਆ, ਸ਼ੁਰੂ ਤੋਂ ਹੀ ਵਧੀਆ ਖੇਡਦੇ ਆ, ਮਤਲਬ ਕਿ ਕਿਸੇ ਦੀ ਨਿਗਾਹ 'ਚ ਨਹੀਂ ਸੀ ਆਇਆ ਜਿੱਦਾਂ। ਹਾਂਜੀ, ਜਗ੍ਹਾ ਇਹਨਾਂ ਨੇ ਉਹ ਦੋ ਤਿੰਨ ਜੱਫੇ ਲਾਏ, ਇੱਕ ਉਹ ਹੈਗੀ ਨਾ, ਮੈਨੂੰ ਉਹਨਾਂ ਦਾ ਨਾਮ ਨਹੀਂ ਯਾਦ ਹੈਗਾ, ਤੇ ਉਹਨਾਂ ਨੂੰ ਉਹਨਾਂ ਹੰਦਿਆਂ ਦੇ ਕੋਲੋਂ ਖਿੱਚ ਲਿਆ ਤੇ ਮੈਂ ਉਦੋਂ ਫੋਨ ਕਰਕੇ, ਰਾਜੂ ਬੜਾ ਹੀ ਵਧੀਆ ਜੱਫਾ ਲਾਇਆ ਸੀ ਤੁਸੀਂ। ਹਾਂਜੀ ਹਾਂਜੀ ਹਾਂਜੀ।
ਬੰਦਾ ਹਮੇਸ਼ਾ ਹੱਸਦਾ ਰਹਿੰਦਾ, ਕੋਈ ਗੱਲ ਇਹਨੇ ਬਸ ਇੰਨੀ ਜ਼ੋਰ ਨਾਲ ਹੱਸਦਾ, ਪਤਾ ਨਹੀਂ ਇੱਥੇ ਕੈਮਰੇ ਸਾਹਮਣੇ ਤਾਂ ਕਿੱਦਾਂ ਕੰਟਰੋਲ ਕੀਤਾ ਹੋਊ ਇਹਨੇ, ਉੱਦਾਂ ਬਹੁਤ ਜ਼ੋਰ ਨਾਲ ਹੱਸਦਾ ਇਹ, ਖੁਸ਼ ਰਹਿੰਦਾ ਬੰਦਾ ਪੂਰਾ।
ਦੇਖੀ ਸਹੀ, ਸਾਰਾ ਕੁਝ ਮਿਲ ਜਾਣਾ।
ਨਹੀਂ, ਹੁਣ ਤਾਂ ਖੁਸ਼ ਹਾਂ ਜੀ ਪੂਰਾ। ਹਾਂ।
Kabaddi ਤੋਂ ਵੀ ਖੁਸ਼ ਹੈ?
ਹਾਂ, Kabaddi ਤੋਂ ਤਾਂ ਪੂਰਾ ਖੁਸ਼ ਹਾਂ ਜੀ। ਹਾਂਜੀ।